ਬੁੱਚੜਖਾਨਾ! ਬੁੱਚੜਖਾਨਾ! ਬੁੱਚੜਖਾਨਾ!
ਫੜ ਪੈਸੇ ਲੈ ਲਾ ਜਿੰਨੇ ਚਾਹੀਦੇ ਈ। ਸਾਡਾ ਮੁੰਡਾ ਲਿਆ ਤੂੰ, ਅਸੀਂ ਮਿਹਨਤੀ ਬੰਦੇ ਈ। ਆ ਤੈਨੂੰ ਰੱਬ ਨੇ ਸਭ ਕੁਝ ਦਿੱਤਾ ਏ, ਫੇਰ ਤੂੰ ਮਰਨ ਡਿਆ ਪੈਸੇ ਪਿੱਛੇ। ਜਿੱਥੋਂ ਮਰਜ਼ੀ ਕਰਕੇ ਦੇ ਠੀਕ ਬੱਚਾ, ਮੇਰਾ ਬੱਚਾ ਵਿਸ਼ਾਲ ਠੀਕ ਕਰਕੇ ਦੇ ਮੈਨੂੰ। ਨਗਦ ਕੈਸ਼ ਦੇ ਪਰਚੀਆਂ ਸਾਡੇ ਕੋਲ ਆ, ਹਰ ਬਿੱਲ ਸਾਡੇ ਕੋਲ ਹੈਗੇ ਆ, ਹਰ ਚੀਜ਼ ਸਾਡੇ ਕੋਲ ਆ। ਭੱਜ ਕਿੱਥੇ ਭੱਜਣਾ ਈ?
ਤੇ ਉਹ ਮਾੜਾ ਦੱਸ ਦਿਓ ਨਾ ਕੀ ਗੱਲ ਹੋਈ ਹੈ। ਡਾਕਟਰ ਸਾਹਿਬ, ਇੱਕ ਮਿੰਟ ਇੱਧਰ ਵੇਖਿਓ। ਇਹ ਡਾਕਟਰ ਸਾਹਿਬ, ਕੀ ਮਸਲਾ ਕੀ ਹੈ ਸਾਰਾ ਆਪਣਾ? ਨਹੀਂ, ਮਸਲਾ ਕੀ ਹੈ? ਤੁਹਾਡਾ ਹਸਪੀਟਲ ਹੈ, ਕੀ ਮਸਲਾ ਕੀ ਹੈ?
ਉਹ ਮੇਰਾ ਨਹੀਂ ਹਸਪੀਟਲ ਹੈ।
ਨਹੀਂ, ਮਸਲਾ ਕੀ ਹੈ ਸਾਰਾ?
ਉਹ ਭਰਾ, ਉੱਥੇ ਜਾਓ ਤੁਸੀਂ।
ਮਾੜਾ ਦੱਸ ਦਿਓ ਨਾ ਕੀ ਮਸਲਾ, ਫਿਰ ਆਪਾਂ ਭੱਜਣ ਕਿਉਂ ਡਏ ਆ ਫਿਰ?
ਉਹ ਧਰਨਾ ਇਸ ਲਈ ਲਾ ਰਹੇ ਸੀ ਵੀ ਸਾਡੇ ਪੈਸੇ ਦੇ ਦਿਓ ਸਾਰੇ ਜਿਹੜੇ ਅਸੀਂ ਲੱਗੇ ਆ। ਜਦੋਂ ਮਰੀਜ਼ ਆਉਂਦਾ ਉਦੋਂ ਹੱਥ ਜੋੜ ਕੇ ਆਉਂਦਾ, ਜਦੋਂ ਜਾਂਦਾ ਉਦੋਂ 50 ਗੱਲਾਂ ਕਰਦਾ।
ਹਸਪਤਾਲ ਦੇ ਬਾਹਰ ਮਰੀਜ਼ ਦੇ ਪਰਿਵਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ ਇਹ ਹੰਗਾਮਾ। ਤਸਵੀਰਾਂ ਨੇ ਛੇਹਰਟਾ ਰੋਡ ਦੀਆਂ, ਜਿੱਥੇ ਇੱਕ ਹਸਪਤਾਲ ਦੇ ਬਾਹਰ ਪਰਿਵਾਰ ਦੇ ਵੱਲੋਂ ਰੋਡ ਜਾਮ ਕਰ ਦਿੱਤਾ ਗਿਆ। ਇਲਜ਼ਾਮ ਨੇ ਕਿ 28 ਸਾਲਾ ਨੌਜਵਾਨ ਪੁੱਤ ਦਾ ਇਲਾਜ ਸਹੀ ਤਰੀਕੇ ਦੇ ਨਾਲ ਨਹੀਂ ਕੀਤਾ ਜਾ ਰਿਹਾ ਤੇ ਬਿੱਲ ਦੀਆਂ ਪਰਚੀਆਂ ਜ਼ਿਆਦਾ ਬਣਾ ਕੇ ਦਿੱਤੀਆਂ ਗਈਆਂ ਨੇ। ਪਰਿਵਾਰ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ ਤੇ ਨਿੱਜੀ ਹਸਪਤਾਲ ਦੇ ਬਾਹਰ ਹੰਗਾਮਾ ਕੀਤਾ ਗਿਆ ਹੈ।
ਭਾਈ ਕੇ ਫੜ ਪੈਸੇ ਲੈ ਲਾ ਜਿੰਨੇ ਚਾਹੀਦੇ ਈ। ਸਾਡਾ ਮੁੰਡਾ ਲਿਆ ਤੂੰ, ਅਸੀਂ ਮਿਹਨਤੀ ਬੰਦੇ ਈ। ਅਸੀਂ ਮਿਹਨਤੀ ਬੰਦੇ ਆ, ਅਸੀਂ ਮਜ਼ਦੂਰ ਬੰਦੇ ਆ, ਪੈਸੇ ਖਾਣ ਡਿਆ ਤੂੰ। ਆ ਤੈਨੂੰ ਰੱਬ ਨੇ ਸਭ ਕੁਝ ਦਿੱਤਾ ਏ, ਫੇਰ ਤੂੰ ਮਰਨ ਡਿਆ ਪੈਸੇ ਪਿੱਛੇ। ਇੰਨਾ ਕੁ ਰੱਬ ਨੇ ਤੈਨੂੰ ਦਿੱਤਾ ਏ, ਹੈਂ? ਕਰੋੜਾਂ ਕਰੋੜ, ਹਰ ਇੱਕ ਗੱਡੀ ਮਗਰ ਆਂਦਾ, ਕਰੋੜ ਕਰੋੜ ਦੀ ਗੱਡੀ ਮਗਰ। ਫੇਰ ਤੂੰ ਠੱਗੀਆਂ ਬਾਜ਼ੀਆਂ ਕਰਨ ਡਿਆ ਵਾ। ਓਏ ਪੈਸੇ ਦਾ ਗੱਲ ਨਹੀਂ, ਬੱਚਾ ਠੀਕ ਕਰਕੇ ਦੇ, ਜਿੱਥੋਂ ਮਰਜ਼ੀ ਕਰਕੇ ਦੇ ਠੀਕ ਬੱਚਾ, ਮੇਰਾ ਬੱਚਾ ਵਿਸ਼ਾਲ ਠੀਕ ਕਰਕੇ ਦੇ ਮੈਨੂੰ। ਪੈਸੇ ਲਿੱਤੇ ਤੁਹਾਡੇ ਕੋਲ, ਨਗਦ ਕੈਸ਼ ਦੇ ਪਰਚੀਆਂ ਸਾਡੇ ਕੋਲ ਆ, ਹਰ ਬਿੱਲ ਸਾਡੇ ਕੋਲ ਹੈਗੇ ਆ, ਹਰ ਚੀਜ਼ ਸਾਡੇ ਕੋਲ ਆ। ਭੱਜ ਕਿੱਥੇ ਭੱਜਣਾ ਈ?
ਹਸਪੀਟਲ! ਬੁੱਚੜਖਾਨਾ! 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 ਚੋਰਖਾਨਾ! ਲੋਕਾਂ ਨੂੰ ਲੁੱਟਣਾ! ਬੁੱਚੜਖਾਨਾ!
ਆ ਯਾਰ।
ਨਹੀਂ, ਨਹੀਂ, ਹੁਣ ਬੰਦ ਕਰ। ਉਹਨਾਂ ਨੂੰ ਜਾ ਕੇ ਪੁੱਛੋ ਬੇਟਾ, ਜਾ ਕੇ।
ਡਾਕਟਰ ਸਾਹਿਬ ਦੀ
ਜਾ ਕੇ ਉਹਨਾਂ ਨੂੰ ਪੁੱਛੋ ਜਾ ਕੇ, ਮੈਂ ਤੇ ਮੈਂ ਤੇ ਆਪਣਾ ਆਪਰੇਸ਼ਨ ਕਰਨ ਚੱਲਾ।
ਤੁਸੀਂ ਤੇ ਮੇਨ ਜੇ। ਤੇ ਉਹ ਮਾੜਾ ਦੱਸ ਦਿਓ ਨਾ ਕੀ ਗੱਲ ਹੋਈ ਹੈ। ਡਾਕਟਰ ਸਾਹਿਬ, ਇੱਕ ਮਿੰਟ ਇੱਧਰ ਵੇਖਿਓ। ਇਹ ਡਾਕਟਰ ਸਾਹਿਬ, ਕੀ ਮਸਲਾ ਕੀ ਹੈ ਸਾਰਾ ਆਪਣਾ? ਨਹੀਂ, ਮਸਲਾ ਕੀ ਹੈ?
ਜਾ ਕੇ ਕਰੋ।
ਫੋਨ ਫੜਨ ਕਿਉਂ ਡਏ ਜੇ? ਨਹੀਂ, ਕੈਮਰਾ ਕਿਉਂ ਫੜਨ ਡਏ ਜੇ?
ਬੱਚੇ, ਤੁਸੀਂ ਉੱਧਰ ਬੱਚੇ, ਮੈਨੂੰ ਕੀ ਪਤਾ?
ਨਹੀਂ, ਡਾਕਟਰ ਸਾਹਿਬ, ਮਸਲਾ ਕੀ ਹੈ? ਨਹੀਂ, ਮਸਲਾ ਕੀ ਹੈ?
ਮੇਰੀ ਤਾਂ ਕਾਰ ਫਸ ਗਈ ਸੀ।
ਨਹੀਂ, ਮਸਲਾ ਕੀ ਹੈ? ਤੁਹਾਡਾ ਹਸਪੀਟਲ ਹੈ, ਕੀ ਮਸਲਾ ਕੀ ਹੈ?
ਉਹ ਮੇਰਾ ਨਹੀਂ ਹਸਪੀਟਲ ਹੈ।
ਨਹੀਂ, ਮਸਲਾ ਕੀ ਹੈ ਸਾਰਾ?
ਉਹ ਭਰਾ, ਉੱਥੇ ਜਾਓ ਤੁਸੀਂ।
ਤੇ ਮਸਲਾ ਕੀ?
ਕਰੋ ਤੁਸੀਂ ਨਾ, ਉਸ ਹਸਪੀਟਲ ਚ ਕਰ ਲਓ ਗੱਲ। ਅਸੀਂ ਮਤਲਬ ਫੜਦੇ ਨਹੀਂ ਪਏ, ਅਸੀਂ ਫੜਦੇ ਨਹੀਂ ਪਏ।
ਹੱਥ ਨਾ ਲਾ ਮੇਰਾ ਵੀਰ।
ਹੱਥ ਨਹੀਂ ਲਾਉਂਦੇ ਪਏ ਅਸੀਂ।
ਨਹੀਂ ਡਾਕਟਰ ਸਾਹਿਬ, ਕੀ ਮਸਲਾ ਕੀ ਸਾਰਾ?
ਮੇਰੇ ਬ੍ਰਦਰ, ਮੈਂ ਇੱਥੋਂ ਲੰਘਦਾ ਪਿਆ, ਰਸਤਾ ਬਲੌਕ ਹੈ।
ਤੁਸੀਂ ਜਾਓ ਉੱਥੇ ਤੁਸੀਂ।
ਨਹੀਂ, ਇਹ ਮਸਲਾ ਕੀ ਜਿਹੜਾ ਧਰਨਾ ਲਗਾਇਆ ਉਹਨਾਂ ਨੇ, ਪੈਸੇ ਵੱਧ ਲੈ ਲਏ, ਕੀ ਹੈ ਸਾਰਾ?
ਇਹਨਾਂ ਨੂੰ ਪੁੱਛ ਲਓ ਜਾ ਕੇ ਬੇਟਾ।
ਨਹੀਂ, ਤੁਸੀਂ ਦੱਸੋ ਨਾ।
ਮੈਂ ਤੇ ਬੇਟਾ
ਤੁਸੀਂ ਅੰਦਰ ਬਹਿ ਕੇ ਗੱਲ ਮੀਟਿੰਗ ਕੀਤੀ ਉਹਨਾਂ ਨਾਲ?
ਨਹੀਂ, ਨਹੀਂ।
ਕੀ ਕੀ ਪੈਸੇ ਲੈਣੇ, ਕੀ ਦੇਣੇ ਆ, ਮਾੜਾ ਦੱਸ ਦਿਓ ਨਾ ਕੀ ਮਸਲਾ ਫਿਰ। ਫਿਰ ਆਪਾਂ ਭੱਜਣ ਕਿਉਂ ਡਏ ਆ ਫਿਰ? ਫਿਰ ਤੇ ਆਪਾਂ ਉਧਰੋਂ ਨਿਕਲ ਕੇ ਦੂਜੇ ਹਸਪੀਟਲ ਜਾਣ ਦਾ ਕੀ ਫਾਇਦਾ ਫਿਰ? ਹੈ ਡਾਕਟਰ ਸਾਹਿਬ? ਹੈ ਡਾਕਟਰ ਸਾਹਿਬ? ਨਹੀਂ, ਆਪਾਂ ਭੱਜਣ ਦਾ ਕੀ ਫਾਇਦਾ ਫਿਰ? ਆਪਾਂ ਭੱਜਣ ਦੇ ਕਿਉਂ ਪਏ ਫਿਰ? ਨਾ ਆਪਾਂ ਇੱਧਰ ਜੋਗੇ, ਨਾ ਉੱਧਰ ਜੋਗੇ।
ਉਧਰ ਇਸ ਮਾਮਲੇ ਦੇ ਵਿੱਚ ਨਿੱਜੀ ਹਸਪਤਾਲ ਦੇ ਡਾਕਟਰ ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ। ਉਹਨਾਂ ਕਿਹਾ ਕਿ ਮਰੀਜ਼ ਐਲਕੋਹਲ ਲੈਣ ਕਾਰਨ ਗੰਭੀਰ ਹਾਲਤ ਦੇ ਵਿੱਚ ਜੇਰੇ ਇਲਾਜ ਸੀ, ਉਸ ਦਾ ਵਧੀਆ ਤਰੀਕੇ ਦੇ ਨਾਲ ਇਲਾਜ ਵੀ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਬਿੱਲ ਦੇ ਵਿੱਚ ਰਿਆਇਤ ਵੀ ਕੀਤੀ ਗਈ ਹੈ, ਪਰ ਪਰਿਵਾਰ ਦੇ ਵੱਲੋਂ ਫਿਰ ਵੀ ਇਹ ਹੰਗਾਮਾ ਕੀਤਾ ਜਾ ਰਿਹਾ ਹੈ।
ਇੱਕ ਸਾਡੇ ਕੋਲ ਪੇਸ਼ੈਂਟ ਵਿਸ਼ਾਲ ਦਾਖਲ ਸੀ। ਇਹ ਪਹਿਲੋਂ ਦੀਵਾਲੀ ਤੋਂ ਪਹਿਲੋਂ ਦਾਖਲ ਹੋਇਆ ਸੀ ਅਲਕੋਹਲਿਕ ਐਕਿਊਟ ਪੈਂਕ੍ਰੀਆਟਾਈਟਸ ਦੇ ਨਾਲ, ਜਿਹੜੀ ਕਿ ਬਹੁਤ ਬਹੁਤ ਮਾੜੀ ਬਿਮਾਰੀ, ਭਿਆਨਕ ਬਿਮਾਰੀ ਹੈ। ਉਹ ਤੋਂ ਬਾਅਦ ਇਹ ਦੀਵਾਲੀ ਤੋਂ ਬਾਅਦ ਛੁੱਟੀ ਲੈ ਕੇ ਚਲੇ ਗਏ ਸੀ। ਇਹਨੂੰ ਕਿਹਾ ਸੀ ਤੂੰ ਹਾਲੇ ਐਡਮਿਟ ਹੀ ਰਹਿਣਾ ਚਾਹੀਦਾ। ਇਹ 7-8 ਦਿਨ ਬਾਅਦ ਫੇਰ ਆਇਆ, ਫੇਰ ਇਹਨੂੰ ਦੁਬਾਰਾ ਫੇਰ ਦਾਖਲ ਕੀਤਾ ਗਿਆ। ਪਤਾ ਨਹੀਂ ਦੁਬਾਰਾ ਸ਼ਰਾਬ ਪੀਤੀ ਜਾਂ ਨਹੀਂ ਪੀਤੀ, ਇਹ ਰੱਬ ਜਾਣੇ। ਉਹਨੂੰ ਮੈਂ ਸਵੇਰੇ ਪੁੱਛਿਆ ਸੀ, ਕਹਿੰਦਾ ਜੀ ਮੈਂ ਕਿੱਥੇ ਮਾਤਾ ਦੇ ਗਿਆ ਸੀ ਤੇ ਮੈਂ ਭੁੱਲ ਬਖਸ਼ਾਉਂਦਾ ਬਖਸ਼ਾਉਂਦਾ ਰਾਹ 'ਚ ਪੀ ਲਈ। ਚਲੋ ਇਹ ਤਾਂ ਰੱਬ ਹੀ ਜਾਣਦਾ। ਬਾਅਦ ਇਹਦੇ ਫੇਰ ਦੁਬਾਰਾ ਇਹਦੇ ਪੈਂਕਰੀਆਸ ਦੇ ਵਿੱਚ ਸੀਡੋਸਿਸਟ ਬਣ ਗਈ, ਜਿਹੜੀ ਪਸ ਨਾਲ ਭਰੀ ਹੋਈ ਸੀ। ਉਹਦਾ ਅਸੀਂ ਇੱਕ ਟਿਊਬ ਪਵਾਤੀ ਸੀ, ਉਹਦੇ ਤੇ ਡਰੇਨ ਹੋਇਆ ਸੀ। ਪਹਿਲੇ ਦਿਨ 2.5-3 ਲੀਟਰ ਡਰੇਨ ਹੋ ਗਿਆ, ਹੁਣ ਵੀ ਡਰੇਨ ਹੋ ਰਿਹਾ ਸੀ। ਤੇ ਹੁਣ ਅੱਜ ਉਹਦਾ ਅਲਟਰਾਸਾਊਂਡ ਕਰਾਇਆ ਸੀ ਤੇ ਅਲਟਰਾਸਾਊਂਡ ਦੇ ਵਿੱਚ ਕਾਫੀ ਪ੍ਰੋਬਲਮ ਸੀਗੀਆਂ, ਇਹਨਾਂ ਨੂੰ ਦੱਸਤੀਆਂ ਸੀ। ਤੇ ਇਹ ਚਾਹੁੰਦੇ ਸੀ ਵੀ ਅਸੀਂ ਕਿਤੇ ਹਾਇਰ ਸੈਂਟਰ ਲੈ ਜਾਈਏ ਤੇ ਉਹਨੂੰ ਹਾਇਰ ਸੈਂਟਰ ਭੇਜ ਦਿੱਤਾ ਗਿਆ।
ਠੀਕ। ਲਗਾਇਆ ਗਿਆ ਸੀ ਉਹਨਾਂ ਵੱਲੋਂ, ਬਾਹਰ ਸੜਕਾਂ ਜਾਮ ਕੀਤੀਆਂ ਗਈਆਂ ਦੋ
ਉਹ ਧਰਨਾ ਇਸ ਲਈ ਲਾ ਰਹੇ ਸੀ ਵੀ ਸਾਡੇ ਪੈਸੇ ਦੇ ਦਿਓ ਸਾਰੇ ਜਿਹੜੇ ਅਸੀਂ ਲੱਗੇ ਆ। ਤੇ ਸੋ ਇਸ ਲਈ ਵੇਖਦੇ ਹੋਏ ਵੀ ਵਾਕਈ ਥੋੜ੍ਹੇ ਗਰੀਬ ਆਦਮੀ ਹੈ ਤੇ ਕੁਛ ਉਹਨਾਂ ਦੀ ਮਦਦ ਕਰ ਦਿੱਤੀ।
ਡਾਕਟਰ ਸਾਹਿਬ, ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੇ ਕੋਲ ਪੈਸੇ ਵੱਧ ਲਏ ਗਏ ਨੇ।
ਇਸ ਤਰ੍ਹਾਂ ਕਦੀ ਨਹੀਂ ਹੋਇਆ, ਕਿਸੇ ਵੀ ਹਸਪਤਾਲ ਨਹੀਂ ਵੱਧ ਇਸ ਤਰ੍ਹਾਂ ਲੈਂਦਾ। ਇਹ ਆਪਣੇ ਗੱਲਾਂ ਹੀ ਬਣਾ ਲੈਂਦੇ। ਜਦੋਂ ਮਰੀਜ਼ ਡਿਸਚਾਰਜ ਹੁੰਦਾ ਹੈ, ਜਦੋਂ ਮਰੀਜ਼ ਆਉਂਦਾ ਉਦੋਂ ਹੱਥ ਜੋੜ ਕੇ ਆਉਂਦਾ ਹੈ, ਜਦੋਂ ਜਾਂਦਾ ਉਦੋਂ 50 ਗੱਲਾਂ ਕਰਦਾ ਹੈ।
ਪਰ ਡਾਕਟਰ ਸਾਹਿਬ, ਉਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਇਲਾਜ ਆ ਉਹ ਸਹੀ ਨਹੀਂ ਹੋਇਆ ਵਾ, ਪਹਿਲਾਂ ਦੀਵਾਲੀ ਤੋਂ ਪਹਿਲਾਂ ਇਹਨਾਂ ਨੂੰ ਐਡਮਿਟ
ਜਿਹੜਾ ਇਲਾਜ ਹੈ ਇਹ doctor Harsh Deepak, he is DM in gastroenterology, ਉਹ ਸੁਪਰ ਸਪੈਸ਼ਲਿਸਟ ਨੇ, ਉਹ ਸਪੈਸ਼ਲਿਸਟ ਨਹੀਂ, ਸੁਪਰ ਸਪੈਸ਼ਲਿਸਟ ਨੇ, ਉਹ ਪੇਟ ਦੇ ਸੁਪਰ ਸਪੈਸ਼ਲਿਸਟ ਨੇ।
ਇਸ ਵੇਲੇ ਜਦੋਂ ਡਿਸਚਾਰਜ ਕੀਤਾ ਗਿਆ, ਕੰਡੀਸ਼ਨ ਕਿਸ ਤਰ੍ਹਾਂ ਦੀ ਪੇਸ਼ੈਂਟ ਦੀ?
ਅੱਜ?
ਹਾਂਜੀ।
ਅੱਜ ਕੌਨਸ਼ੀਅਸ ਹੈ, ਠੀਕ ਹੈ, ਬਿਲਕੁਲ ਫਸਟ ਕਲਾਸ ਹੈ। ਅਸੀਂ ਇਸ ਲਈ ਹਾਇਰ ਸੈਂਟਰ ਭੇਜਣਾ ਚਾਹੁੰਦੇ ਸੀ, ਉਹ ਵੀ ਲਿਜਾਣੇ ਚਾਹੁੰਦੇ ਸੀ ਬਈ ਉੱਥੇ ਸਾਡੇ ਟ੍ਰੀਟਮੈਂਟ ਜ਼ਿਆਦਾ ਬੈਟਰ ਹੋ ਜਾਏਗੀ।
ਉਧਰ ਮੌਕੇ ਤੇ ਪਹੁੰਚੇ ਏਸੀਪੀ ਨੇ ਦੱਸਿਆ ਕਿ ਮਾਮਲਾ ਸੁਲਝਾ ਲਿਆ ਗਿਆ ਹੈ, ਜੋ ਵੀ ਦੋਸ਼ੀ ਹੋਵੇਗਾ ਉਸ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਜਿਹੜਾ ਮਸਲਾ ਹੋਇਆ ਇੱਥੇ ਇਹਨਾਂ ਦੇ?
ਇਹ ਸੁਖਬੀਰ ਹਸਪਤਾਲ ਹੈ, ਉੱਥੇ ਇੱਕ ਮਰੀਜ਼ ਦਾਖਲ ਇਹਨਾਂ ਦਾ, 25-26 ਸਾਲ ਦਾ ਨੌਜਵਾਨ ਹੈ।
ਤੇ ਉਹਦੇ ਬਾਰੇ 'ਚ ਇਹ ਮੰਗ ਕਰ ਰਹੇ ਕਿ ਡਾਕਟਰ ਸਾਹਿਬ ਨੇ ਜਿਹੜਾ ਵਾ ਪੈਸੇ ਜ਼ਿਆਦਾ ਬਣਾਤੇ ਆ ਤੇ ਇਲਾਜ ਨਹੀਂ ਸਹੀ ਕਰ ਰਹੇ।
ਕਿੰਨੀ ਦੇਰ ਤੋਂ ਐਡਮਿਟ ਹੈ ਜੀ?
ਇਹ ਪਹਿਲਾਂ ਇੱਕ ਮਹੀਨਾ ਡੇਢ ਮਹੀਨਾ ਰਿਹਾ ਜੋ ਡਾਕਟਰ ਸਾਹਿਬ ਨੇ ਦੱਸਿਆ ਵਾ, ਬਾਅਦ ਛੁੱਟੀ ਮਿਲ ਗਈ, ਦੀਵਾਲੀ ਤੋਂ ਬਾਅਦ ਦੁਬਾਰਾ ਦਾਖਲ ਹੈਗਾ ਜੀ।
ਅੱਛਾ ਜੀ। ਸਰ, ਕਹਿੰਦੇ ਜੀ ਬਿੱਲ ਬਹੁਤ ਜ਼ਿਆਦਾ ਬਣਾ ਛੱਡਿਆ ਇਹਨਾਂ ਨੇ।
ਉਹ ਮੰਗ ਉਹਨਾਂ ਦੀ ਇਹੋ, ਬਿੱਲ ਜ਼ਿਆਦਾ ਬਣਾਇਆ ਵਾ। ਇਸ ਸੰਬੰਧੀ ਆਪਾਂ ਜਿਹੜਾ ਵਾ ਆਪਣਾ ਡਾਕਟਰ ਸਾਹਿਬ ਨਾਲ ਗੱਲ ਕਰ ਰਹੇ ਹਾਂ। ਹੁਣ ਫਸਟ ਆਪਣੀ ਪ੍ਰੈਫਰੈਂਸ ਹੈਗੀ ਵੀ ਮਰੀਜ਼ ਨੂੰ ਚੰਗੇ ਜਗ੍ਹਾ ਇਲਾਜ ਕਰਾਇਆ ਜਾਵੇ, ਉਹਨੂੰ ਬਚਾਇਆ ਜਾਵੇ। ਸੈਕੰਡ, ਜੋ ਵੀ ਆਪਣਾ ਇਨਕੁਆਇਰੀ ਕਰਕੇ ਜੋ ਵੀ ਦੋਸ਼ੀ ਪਾਇਆ ਗਿਆ ਉਹਦੇ ਖਿਲਾਫ ਕਾਰਵਾਈ ਕੀਤੀ।
ਪਰਿਵਾਰ ਵੱਲੋਂ ਸੜਕ ਵੀ ਜਾਮ ਕੀਤੀ ਗਈ ਹੈ, ਟ੍ਰੈਫਿਕ ਵੀ ਜਾਮ।
ਹਾਂਜੀ, ਪਰਿਵਾਰ ਦੀ ਮੰਗ ਆ ਵੀ ਇਹ ਸਾਡਾ ਇਲਾਜ ਜ਼ਿਆਦਾ ਹੋਇਆ ਵਾ ਜੀ।
ਹੋਈ ਡਾਕਟਰ ਸਾਹਿਬ ਨਾਲ ਗੱਲ ਉਹਨਾਂ ਨੇ?
ਕਰ ਰਹੇ, ਗੱਲ ਕਰ ਰਹੇ ਜੀ ਅਸੀਂ।
ਤੇ ਉਸ ਤੋਂ ਬਾਅਦ ਤੁਸੀਂ ਫਿਰ?
ਹਾਂਜੀ, ਬਿਲਕੁਲ, ਉਸ ਤੋਂ ਬਾਅਦ ਜੀ।
ਉਹਨਾਂ ਵੱਲੋਂ ਇੰਜਾਮ ਹੈ ਕਿ ਉਹ ਕਹਿੰਦੇ ਇਸ ਵੇਲੇ ਜਵਾਬ ਦੇ ਦਿੱਤਾ ਗਿਆ ਪੇਸ਼ੈਂਟ ਨੂੰ ਕਿ ਹੁਣ ਲੈ ਜਾਓ ਪੀਜੀਆਈ ਵਗੈਰਾ।
ਨਹੀਂ, ਉਹ ਨਹੀਂ, ਉਹ ਕਹਿੰਦੇ ਤੁਸੀਂ ਬਿਹਤਰ ਇਲਾਜ ਕਰਾਉਣਾ ਤਾਂ ਆਪਣਾ ਸ਼ਿਫਟ ਕਰਾ ਸਕਦੇ ਤੁਸੀਂ।
ਮਤਲਬ ਕਿ ਇੱਥੇ ਬਿਹਤਰ ਇਲਾਜ ਨਹੀਂ ਹੋ ਰਿਹਾ ਜੀ?
ਇਹ ਤਾਂ ਡਾਕਟਰ ਦੱਸ ਸਕਦੇ, ਉਹਨਾਂ ਕੋਲ ਲਓ ਬੈਠ ਜਾ ਕੇ, ਮੈਂ ਡਾਕਟਰ ਨਹੀਂ ਨਾ ਹੈਗਾ। ਸਵਾਲ ਮੇਰੇ ਮੁਤਲਕਾ।
ਦੱਸਦੀ ਕਿ ਪਰਿਵਾਰ ਦੇ ਵੱਲੋਂ ਇਹ ਜ਼ਬਰਦਸਤ ਪ੍ਰਦਰਸ਼ਨ ਕੀਤਾ ਗਿਆ ਹੈ ਹਸਪਤਾਲ ਦੇ ਬਾਹਰ ਤੇ ਉਧਰ ਡਾਕਟਰ ਦਾ ਵੀ ਕਹਿਣਾ ਹੈ ਕਿ ਜਦੋਂ ਤਾਂ ਮਰੀਜ਼ ਨੂੰ ਲੈ ਕੇ ਆਉਂਦੇ ਨੇ ਉਦੋਂ ਹੱਥ ਬੰਨ੍ਹਦੇ ਨੇ ਤੇ ਜਦੋਂ ਮਰੀਜ਼ ਠੀਕ ਹੋ ਜਾਂਦਾ ਤਾਂ ਡਾਕਟਰਾਂ ਦੇ ਗਲ ਪੈਂਦੇ ਨੇ। ਉਧਰ ਗਰੀਬ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਪੁੱਤ ਦਾ ਕਈ ਮਹੀਨਿਆਂ ਤੋਂ ਇਲਾਜ ਚੱਲ ਰਿਹਾ, ਡਾਕਟਰ ਪੈਸੇ ਇਕੱਠੇ ਕਰ ਰਹੇ ਨੇ ਪਰ ਸਹੀ ਢੰਗ ਦੇ ਨਾਲ ਇਲਾਜ ਨਹੀਂ ਕੀਤਾ ਜਾ ਰਿਹਾ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.